ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ, ਪ੍ਰੈਜ਼ੀਡੈਂਟ ਆਈਐਮਏ ਬਟਾਲਾ। ਮੈਂ ਸਾਰੇ ਹੀ ਆਈਐਮਏ ਦੀ ਤਰਫੋਂ ਬਟਾਲਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ। ਤੁਸੀਂ ਸਾਰੇ ਜਾਣਦੇ ਹੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਸਾਡੇ ਸ਼ਹਿਰ ਬਟਾਲਾ ਦੇ ਵਿੱਚ ਵਿਆਹੇ ਸੀਗੇ। ਹਰ ਸਾਲ ਉਹਨਾਂ ਦੀ ਬਰਾਤ ਜਿਹੜੀ ਹੈ ਉਹ ਇੱਥੇ ਪਹੁੰਚਦੀ ਹੈ। ਸਾਰੇ ਹੀ ਬਟਾਲਾ ਨਿਵਾਸੀ ਇਲਾਕੇ ਦੇ ਲੋਕ ਜਿਹੜੇ ਉਹ ਬਰਾਤ ਦਾ ਸਵਾਗਤ ਕਰਦੇ ਆ ਤੇ ਇਹ ਪਰੰਪਰਾ ਜਿਹੜੀ ਹੈਗੀ ਚੱਲਦੀ ਆ ਰਹੀ ਹੈ। ਇਸ ਪਰੰਪਰਾ ਦੇ ਨਾਲ ਅਸੀਂ ਸਿੱਖੀ ਦੇ ਨਾਲ ਜੁੜੇ ਹਾਂ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਸਾਨੂੰ ਅੱਗੇ ਵਧਣ ਲਈ, ਜਿਹੜਾ ਸਮਾਜ ਨੂੰ ਖੁਸ਼ਹਾਲ ਬਣਾਉਣ ਲਈ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਜਿਹੜਾ ਸਾਨੂੰ ਮੂਲ ਮੰਤਰ ਦਿੱਤਾ, ਸਾਨੂੰ ਉਸ ਮੂਲ ਮੰਤਰ ਤੇ ਕਾਇਮ ਰਹਿਣਾ ਚਾਹੀਦਾ। ਉਸ ਮੂਲ ਮੰਤਰ ਤੇ ਪ੍ਰਚਾਰ ਕਰਕੇ, ਉਸ ਨੂੰ ਇੰਪਲੀਮੈਂਟ ਕਰਕੇ ਇੱਕ ਵਧੀਆ ਸਮਾਜ ਤੇ ਇੱਕ ਅੱਛੇ ਸਿੱਖ ਸਿੱਖਾਂ ਦਾ ਔਰ ਇੱਕ ਅੱਛੇ ਭਾਰਤ ਦਾ ਨਿਰਮਾਣ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।